ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਐਲਬਰਟਾ ਦੇ ਵਿੱਚ ਸਕੂਲੀ ਅਧਿਆਪਕ ਗਏ ਹੜਤਾਲ ਤੇ, 7 ਲੱਖ ਤੋਂ ਵੱਧ ਬੱਚਿਆਂ ਤੇ ਪੈ ਰਿਹਾ ਅਸਰ। ਟੋਇਟਾ ਨੇ 32,000 ਤੋਂ ਵੱਧ ਗੱਡੀਆਂ ਮੰਗਵਾਈਆਂ ਵਾਪਸ, ਕੈਮਰੇ 'ਚ ਨੁਕਸ ਕਰਕੇ ਚੁੱਕਿਆ ਕਦਮ। 1 ਨਵੰਬਰ ਤੋਂ ਮੀਡੀਅਮ ਤੇ ਹੈਵੀ ਡਿਊਟੀ ਟਰੱਕਾਂ ਦੇ ਉੱਤੇ ਲੱਗੇਗਾ ਟੈਰਿਫ, ਟਰੰਪ ਨੇ 25% ਟੈਰਿਫ ਐਲਾਨੇ। ਸਰੀ ਦੇ ਵਿੱਚ ਫਿਰੌਤੀਆਂ ਮੰਗਣ ਦੇ ਮਾਮਲੇ ਨਹੀਂ ਥੰਮ ਰਹੇ, 3 ਲੋਕਾਂ ਨੂੰ ਤਾਜ਼ਾ ਹਾਲਾਤਾਂ 'ਚ ਕੀਤਾ ਗਿਆ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਲਬਰਟਾ ਦੇ ਵਿੱਚ ਸਕੂਲੀ ਅਧਿਆਪਕ ਹੜਤਾਲ ਦੇ ਉੱਤੇ ਚਲੇ ਗਏ ਨੇ। ਮੰਨਿਆ ਜਾ ਰਿਹਾ ਹੈ ਕਿ ਅਲਬਰਟਾ ਦੀ ਇਕਨੋਮੀ ਨੂੰ ਇਸ ਕਰਕੇ ਵੱਡਾ ਧੱਕਾ ਲੱਗ ਸਕਦਾ ਹੈ ਤੇ ਉਧਰ ਅਧਿਆਪਕਾਂ ਦੀ ਹੜਤਾਲ ਕਰਕੇ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਹੁਣ ਖਤਰੇ 'ਚ ਆ ਗਿਆ। 7 ਲੱਖ ਤੋਂ ਵੱਧ ਸਕੂਲੀ ਵਿਦਿਆਰਥੀ ਇਸ ਵੇਲੇ ਪ੍ਰਭਾਵਿਤ ਨੇ, ਜਿਨ੍ਹਾਂ ਨੂੰ ਘਰੇ ਬੈਠਣਾ ਪੈ ਰਿਹਾ ਹੈ। ਅਲਬਰਟਾ 'ਚ ਲਗਭਗ 2000 ਸਕੂਲਾਂ ਦੀਆਂ ਕਲਾਸਾਂ ਰੱਦ ਹੋ ਗਈਆਂ ਕਿਉਂਕਿ ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਮੈਂਬਰ ਹੜਤਾਲ ਤੇ ਚਲੇ ਗਏ ਨੇ। ਇਹ ਸੂਬੇ ਦੇ ਇਤਿਹਾਸ ਦੀ ਸਭ ਤੋਂ ਵੱਡੀ ਅਧਿਆਪਕ ਹੜਤਾਲ ਮੰਨੀ ਜਾ ਰਹੀ ਹੈ। ਇਸ ਹੜਤਾਲ ਕਰਕੇ ਕਿੰਡਰਗਾਰਟਨ ਤੋਂ ਲੈ ਕੇ ਕਲਾਸ 12 ਤੱਕ ਦੇ 7,30,000 ਤੋਂ ਵੱਧ ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ। ਇਹ ਅਧਿਆਪਕ ਅਲਬਰਟਾ ਦੇ ਸਰਕਾਰੀ, ਕੈਥੋਲਿਕ ਤੇ ਫਰੈਂਕੋਫੋਨ ਸਕੂਲਾਂ 'ਚ ਕੰਮ ਕਰਦੇ ਨੇ। ਸਕੂਲ ਬੋਰਡਾਂ ਵੱਲੋਂ ਮਾਪਿਆਂ ਨੂੰ ਆਖਿਆ ਗਿਆ ਹੈ ਕਿ ਬੱਚਿਆਂ ਨੂੰ ਨਾ ਤਾਂ ਸਕੂਲ ਛੱਡਣ ਆਉਣ ਤੇ ਨਾ ਹੀ ਬੱਸ ਸਟਾਪ ਤੇ ਭੇਜਣ। ਇਸ ਗੱਲ ਦੀ ਵੀ ਕੋਈ ਪੂਰੀ ਸਪਸ਼ਟਤਾ ਨਹੀਂ ਹੈ ਕਿ ਹੜਤਾਲ ਕਿੰਨੇ ਦਿਨ ਚੱਲੇਗੀ। ਇਸ ਲਈ ਪਿਛਲੇ ਹਫ਼ਤੇ ਹੀ ਸਕੂਲਾਂ ਨੇ ਮਾਪਿਆਂ ਨੂੰ ਬੱਚਿਆਂ ਦੀਆਂ ਲੋੜੀਂਦੀਆਂ ਚੀਜ਼ਾਂ ਘਰ ਲਿਜਾਣ ਲਈ ਕਿਹਾ ਸੀ। ਸੂਬਾ ਸਰਕਾਰ ਨੇ ਉਹਨਾਂ ਮਾਪਿਆਂ ਲਈ ਇੱਕ ਸਕੀਮ ਦਾ ਐਲਾਨ ਕੀਤਾ ਹੈ ਜੋ ਬੱਚਿਆਂ ਨੂੰ ਘਰ ਰੱਖਣਗੇ। 12 ਸਾਲ ਜਾਂ ਉਸ ਤੋਂ ਛੋਟੀ ਉਮਰ ਦੇ ਬੱਚੇ ਲਈ $30 ਰੋਜ਼ਾਨਾ ਦਿੱਤੇ ਜਾਣਗੇ, ਜਿਨ੍ਹਾਂ ਦੀਆਂ ਕਲਾਸਾਂ ਹੜਤਾਲ ਕਾਰਨ ਰੱਦ ਹੋ ਰਹੀਆਂ ਨੇ। 51,000 ਅਧਿਆਪਕਾਂ ਅਤੇ ਉਹਨਾਂ ਦੇ ਰੁਜ਼ਗਾਰਦਾਤਾਵਾਂ ਵਿਚਾਲੇ ਮੌਜੂਦਾ ਕਰਾਰ 31 ਅਗਸਤ 2024 ਨੂੰ ਖਤਮ ਹੋ ਗਿਆ ਸੀ। ਮਈ 'ਚ ਟੀਚਰਾਂ ਨੇ ਵਿਚੋਲਗੀ ਰਾਹੀਂ ਦਿੱਤੀ ਸਿਫਾਰਿਸ਼ ਨੂੰ ਰੱਦ ਕਰ ਦਿੱਤਾ ਸੀ, ਜਿਸ 'ਚ 4 ਸਾਲਾਂ 'ਚ 12% ਤਨਖਾਹ ਵਧਾਉਣ ਅਤੇ ਕਲਾਸ ਸਾਈਜ਼ ਅਤੇ ਹੋਰ ਪੇਚੀਦਗੀਆਂ ਦੇ ਲਈ $405 ਮਿਲੀਅਨ ਦੇ ਫੰਡ ਦਾ ਜ਼ਿਕਰ ਹੈ। ਇਸ ਤੋਂ ਬਾਅਦ ਜੂਨ 'ਚ 94.5% ਅਧਿਆਪਕਾਂ ਨੇ ਹੜਤਾਲ ਦੇ ਹੱਕ 'ਚ ਵੋਟ ਪਾਈ ਸੀ, ਜਿਸ ਨਾਲ ਉਹਨਾਂ ਨੂੰ 120 ਦਿਨਾਂ ਲਈ ਕਾਨੂੰਨੀ ਹੜਤਾਲ ਕਰਨ ਦਾ ਹੱਕ ਮਿਲ ਗਿਆ ਹੈ। ਇਹ ਮਿਆਦ 7 ਅਕਤੂਬਰ ਨੂੰ ਖਤਮ ਹੋ ਰਹੀ ਸੀ। ATA ਨੇ 10 ਸਤੰਬਰ ਨੂੰ ਐਲਾਨ ਕਰ ਦਿੱਤਾ ਸੀ ਕਿ ਜੇ 6 ਅਕਤੂਬਰ ਤੱਕ ਕੋਈ ਸਹਿਮਤੀ ਨਹੀਂ ਬਣੀ ਤਾਂ ਉਹ ਹੜਤਾਲ ਸ਼ੁਰੂ ਕਰ ਦੇਣਗੇ। ਹਾਲਾਂਕਿ ਸਰਕਾਰ ਅਤੇ ਟੀਚਰਾਂ ਵਿਚਾਲੇ ਇੱਕ ਅੰਤਰਿਮ ਸਮਝੌਤਾ ਹੋਇਆ ਸੀ, ਜਿਸ 'ਚ 12% ਤਨਖਾਹ ਵਾਧਾ ਤੇ 2028 ਤੱਕ 3000 ਨਵੇਂ ਅਧਿਆਪਕਾਂ ਤੇ 1500 ਹੋਰ ਸਹਾਇਕ ਭਰਤੀ ਕਰਨ ਦਾ ਵਾਅਦਾ ਕੀਤਾ ਗਿਆ ਸੀ। ਸਰਕਾਰ ਨੇ ਕਿਹਾ ਸੀ ਕਿ ਇਹ ਪੇਸ਼ਕਸ਼ 4 ਸਾਲਾਂ ਦੇ ਵਿੱਚ $2.6 ਬਿਲੀਅਨ ਦੀ ਹੋਣੀ ਸੀ, ਪਰ ਪਿਛਲੇ ਹਫ਼ਤੇ ਹੋਈ VOTING 'ਚ 94% ਟੀਚਰਾਂ ਨੇ ਹਿੱਸਾ ਲਿਆ ਤੇ ਲਗਭਗ 90% ਨੇ ਇਸ ਆਫਰ ਨੂੰ ਰੱਦ ਕਰ ਦਿੱਤਾ। ਇਸ ਨਾਲ ਹੜਤਾਲ ਦੀ ਸਥਿਤੀ ਪੱਕੀ ਹੋ ਗਈ। ATA ਦਾ ਕਹਿਣਾ ਹੈ ਕਿ ਭਵਿੱਖ 'ਚ ਸਮਝੌਤੇ ਦੀਆਂ ਸ਼ਰਤਾਂ ਲੱਭਣ ਦੀ ਉਮੀਦ 'ਚ ਸਰਕਾਰ ਨਾਲ ਗੈਰ ਰਸਮੀ ਗੱਲਬਾਤ ਹੋ ਰਹੀ ਹੈ।
ਤੇ ਉਧਰ ਟੋਯੋਟਾ ਨੇ ਆਪਣੀਆਂ 32,000 ਤੋਂ ਵੱਧ ਗੱਡੀਆਂ ਵਾਪਸ ਮੰਗਵਾਈਆਂ ਨੇ। ਕੈਮਰੇ ਦੇ ਵਿੱਚ ਨੁਕਸ ਕਰਕੇ ਟੋਯੋਟਾ ਨੇ ਕੈਨੇਡਾ ਦੇ ਵਿੱਚ 32,700 ਤੋਂ ਵੱਧ ਵਾਹਨ ਵਾਪਸ ਮੰਗਵਾ ਲਏ ਨੇ। ਰੀਅਰ ਵਿਊ ਕੈਮਰੇ ਦੇ ਵਿੱਚ ਨੁਕਸ ਪਾਇਆ ਗਿਆ ਹੈ, ਜਿਸ ਕਰਕੇ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਟਰਾਂਸਪੋਰਟ ਕੈਨੇਡਾ ਦੇ ਪਿਛਲੇ ਹਫ਼ਤੇ ਦੇ ਇੱਕ ਨੋਟਿਸ 'ਚ ਕਿਹਾ ਗਿਆ ਹੈ ਕਿ ਆਟੋ ਨਿਰਮਾਤਾ ਕੰਪਨੀ ਟੋਯੋਟਾ ਕੈਨੇਡਾ ਦੇ ਵਿੱਚ 32,733 ਵਾਹਨਾਂ ਨੂੰ ਵਾਪਸ ਮੰਗਾ ਰਹੀ ਹੈ। ਰੀਅਰ ਵਿਊ ਕੈਮਰਾ ਯਾਨੀ ਕਿ ਗੱਡੀ ਦੇ ਪਿਛਲੇ ਕੈਮਰੇ ਦੇ ਵਿੱਚ ਨੁਕਸ ਹੋਣ ਕਰਕੇ ਇਹ ਰਿਕਾਲ ਕੀਤਾ ਗਿਆ ਹੈ। ਨੋਟਿਸ ਅਨੁਸਾਰ ਇਸ ਨੁਕਸ ਕਰਕੇ ਵਾਹਨ ਰਿਵਰਸ ਹੋਣ ਵੇਲੇ ਪਿੱਛੇ ਦੀ ਸਪਸ਼ਟ ਤਸਵੀਰ ਨਹੀਂ ਦਿਖਾਉਂਦਾ ਜਾਂ ਕਈ ਵਾਰੀ ਤਸਵੀਰ ਆਉਂਦੀ ਹੀ ਨਹੀਂ। ਕੈਨੇਡੀਅਨ ਨਿਯਮਾਂ ਅਨੁਸਾਰ ਜਦੋਂ ਵਾਹਨ ਰਿਵਰਸ ਕੀਤਾ ਜਾਂਦਾ ਹੈ ਤਾਂ ਰੀਅਰ ਵਿਊ ਕੈਮਰੇ ਦੇ ਵਿੱਚ ਤਸਵੀਰ ਦਿਖਣਾ ਜ਼ਰੂਰੀ ਹੈ। ਨੋਟਿਸ 'ਚ ਕਿਹਾ ਗਿਆ ਹੈ ਕਿ ਜੇ ਕੈਮਰੇ ਦੀ ਤਸਵੀਰ ਠੀਕ ਤਰੀਕੇ ਨਾਲ ਨਹੀਂ ਆਉਂਦੀ ਤਾਂ ਡਰਾਈਵਰ ਨੂੰ ਵਾਹਨ ਦੇ ਪਿੱਛੇ ਹੋ ਰਹੀ ਗਤੀਵਿਧੀ ਨਜ਼ਰ ਨਹੀਂ ਆਉਂਦੀ, ਤਾਂ ਇਸ ਨਾਲ ਹਾਦਸੇ ਹੋਣ ਦਾ ਖਤਰਾ ਵੱਧ ਜਾਂਦਾ ਹੈ। ਇਹ ਰਿਕਾਲ 2023 ਤੋਂ 2025 ਤੱਕ ਦੇ ਸਾਰੇ ਟੋਯੋਟਾ ਸਿਕੋਇਆ ਮਾਡਲਾਂ ਅਤੇ 2022 ਤੋਂ 2025 ਤੱਕ ਦੇ ਸਾਰੇ ਟੁੰਡਰਾ ਮਾਡਲਾਂ ਤੇ ਲਾਗੂ ਹੁੰਦੀ ਹੈ। ਟੁੰਡਰਾ ਮਾਡਲਸ ਦੇ ਵਿੱਚ ਹਾਈਬ੍ਰਿਡ ਮਾਡਲ ਵੀ ਸ਼ਾਮਿਲ ਨੇ, ਪਰ ਇਹ ਸਮੱਸਿਆ ਸਿਰਫ ਉਹਨਾਂ ਵਾਹਨਾਂ ਦੇ ਵਿੱਚ ਹੈ ਜਿਨ੍ਹਾਂ 'ਚ 14 ਇੰਚ ਦੀ ਮਲਟੀਮੀਡੀਆ ਸਕਰੀਨ ਲੱਗੀ ਹੋਈ ਹੈ। ਟੋਯੋਟਾ ਕੰਪਨੀ ਵਾਹਨ ਮਾਲਕਾਂ ਨੂੰ ਲਿਖਤੀ ਰੂਪ ਦੇ ਵਿੱਚ ਜਾਣੂ ਕਰਵਾਏਗੀ ਜੇਕਰ ਉਹਨਾਂ ਦੀ ਗੱਡੀ ਇਸ ਰਿਕਾਲ ਦਾ ਹਿੱਸਾ ਹੈ, ਪਰ ਲੋਕ ਆਪਣੇ ਵਾਹਨ ਦੀ ਜਾਣਕਾਰੀ ਟੋਯੋਟਾ ਦੇ ਰਿਕਾਲ ਡਾਟਾਬੇਸ ਤੋਂ ਵੀ ਚੈੱਕ ਕਰ ਸਕਦੇ ਨੇ। ਜਿਨ੍ਹਾਂ ਵਾਹਨਾਂ ਨੂੰ ਰਿਕਾਲ ਕੀਤਾ ਗਿਆ, ਉਹਨਾਂ ਦੇ ਮਾਲਕ ਆਪਣੇ ਨਜ਼ਦੀਕੀ ਟੋਯੋਟਾ ਡੀਲਰਸ਼ਿਪ ਤੇ ਜਾ ਕੇ ਮਲਟੀਮੀਡੀਆ ਡਿਸਪਲੇ ਸਾਫਟਵੇਅਰ ਨੂੰ ਅਪਡੇਟ ਕਰਵਾ ਸਕਦੇ ਨੇ। ਤੇ ਉਧਰ 1 ਨਵੰਬਰ ਤੋਂ ਮੀਡੀਅਮ ਅਤੇ ਹੈਵੀ ਡਿਊਟੀ ਟਰੱਕਾਂ ਤੇ 25% ਟੈਰਿਫ ਲਾਗੂ ਹੋਣਗੇ, ਇਹ ਕਹਿਣਾ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ। ਇਹ ਐਲਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਡੋਨਾਲਡ ਟਰੰਪ ਦੀ ਮੁਲਾਕਾਤ ਤੋਂ ਇੱਕ ਦਿਨ ਪਹਿਲਾਂ ਕੀਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਲਾਨ ਕਰਕੇ ਆਖ ਦਿੱਤਾ ਕਿ 1 ਨਵੰਬਰ ਤੋਂ ਅਮਰੀਕਾ ਨੂੰ ਨਿਰਯਾਤ ਹੋਣ ਵਾਲੇ ਸਾਰੇ ਮੀਡੀਅਮ ਅਤੇ ਹੈਵੀ ਡਿਊਟੀ ਟਰੱਕਾਂ ਤੇ 25% ਟੈਰਿਫ ਲਾਗੂ ਹੋਣਗੇ। ਇਹ ਐਲਾਨ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਪਾ ਕੇ ਕੀਤਾ ਗਿਆ। ਬੀਤੇ ਮਹੀਨੇ ਹੀ ਉਹਨਾਂ ਨੇ ਆਖਿਆ ਸੀ ਕਿ 1 ਅਕਤੂਬਰ ਤੋਂ ਨਵੇਂ ਟੈਰਿਫ ਲਾਗੂ ਹੋ ਸਕਦੇ ਨੇ ਤੇ ਹੁਣ 1 ਨਵੰਬਰ ਤੋਂ ਨਵੇਂ ਟੈਰਿਫ ਲਾਗੂ ਹੋਏ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ 1 ਨਵੰਬਰ ਤੋਂ ਸੰਯੁਕਤ ਰਾਜ ਅਮਰੀਕਾ 'ਚ ਆਯਾਤ ਕੀਤੇ ਜਾਣ ਵਾਲੇ ਸਾਰੇ ਦਰਮਿਆਨੇ ਤੇ ਭਾਰੀ ਡਿਊਟੀ ਟਰੱਕਾਂ ਤੇ 25% ਟੈਰਿਫ ਦਰ ਲਾਗੂ ਹੋਵੇਗੀ, ਜੋ ਕਿ ਅਮਰੀਕੀ ਕੰਪਨੀਆਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣ ਦੇ ਉਹਨਾਂ ਦੇ ਯਤਨਾਂ ਦਾ ਇੱਕ ਮਹੱਤਵਪੂਰਨ ਵਾਧਾ ਹੈ। ਟਰੰਪ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਭਾਰੀ ਟਰੱਕ ਆਯਾਤ ਤੇ ਰਾਸ਼ਟਰੀ ਸੁਰੱਖਿਆ ਦੇ ਆਧਾਰ ਤੇ 1 ਅਕਤੂਬਰ ਤੋਂ ਨਵੀਆਂ ਡਿਊਟੀਆਂ ਲਗਾਈਆਂ ਜਾਣਗੀਆਂ। ਇਹ ਵੀ ਆਖਿਆ ਹੈ ਕਿ ਨਵੇਂ ਟੈਰਿਫ ਨਿਰਮਾਤਾਵਾਂ ਨੂੰ ਅਨੁਚਿਤ ਬਾਹਰੀ ਮੁਕਾਬਲੇ ਤੋਂ ਬਚਾਉਣ ਲਈ ਨੇ ਅਤੇ ਇਸ ਕਦਮ ਨਾਲ ਪੈਕਾਰ ਦੀ ਮਲਕੀਅਤ ਵਾਲੇ ਪੀਟਰਬਿਲਟ ਅਤੇ ਕੇਨਵਰਥ ਤੇ ਡੈਮਲਰ ਟਰੱਕ ਦੀ ਮਲਕੀਅਤ ਵਾਲੇ ਫਰੇਟ ਲਾਈਨਰ ਵਰਗੀਆਂ ਕੰਪਨੀਆਂ ਨੂੰ ਫਾਇਦਾ ਹੋਵੇਗਾ। ਜਾਪਾਨ ਤੇ ਯੂਰਪੀਅਨ ਯੂਨੀਅਨ ਨਾਲ ਹੋਏ ਵਪਾਰਕ ਸਮਝੌਤਿਆਂ ਦੇ ਤਹਿਤ USA ਹਲਕੇ ਡਿਊਟੀ ਵਾਹਨਾਂ ਤੇ 15% ਟੈਰਿਫ ਲਗਾਉਣ ਲਈ ਸਹਿਮਤ ਹੋ ਗਿਆ ਹੈ, ਪਰ ਇਹ ਸਪਸ਼ਟ ਨਹੀਂ ਹੈ ਕਿ ਕੀ ਉਹ ਵੱਡੇ ਵਾਹਨਾਂ ਲਈ ਇਸ ਦਰ ਦਾ ਸਾਹਮਣਾ ਕਰਨਗੇ। ਟਰੰਪ ਪ੍ਰਸ਼ਾਸਨ ਨੇ ਉਤਪਾਦਕਾਂ ਨੂੰ ਕੈਨੇਡਾ ਤੇ ਮੈਕਸੀਕੋ 'ਚ ਇਕੱਠੇ ਕੀਤੇ ਹਲਕੇ ਡਿਊਟੀ ਵਾਹਨਾਂ ਤੇ ਅਦਾ ਕੀਤੇ ਗਏ ਟੈਰਿਫ ਤੋਂ ਅਮਰੀਕੀ ਹਿੱਸਿਆਂ ਦੇ ਮੁੱਲ ਨੂੰ ਘਟਾਉਣ ਦੀ ਵੀ ਆਗਿਆ ਦੇ ਦਿੱਤੀ ਹੈ।
ਵੱਡੇ ਵਾਹਨਾਂ 'ਚ ਡਿਲੀਵਰੀ ਟਰੱਕ, ਕੂੜਾ ਟਰੱਕ, ਜਨਤਕ ਉਦਯੋਗਤਾ ਟਰੱਕ, ਆਵਾਜਾਈ, ਸ਼ਟਲ ਅਤੇ ਸਕੂਲ ਬੱਸਾਂ ਤੇ ਟਰੈਕਟਰ ਟ੍ਰੇਲਰ ਟਰੱਕਾਂ ਦੇ ਨਾਲ-ਨਾਲ ਅਰਧ ਟਰੱਕ ਅਤੇ ਭਾਰੀ ਡਿਊਟੀ ਵੋਕੇਸ਼ਨਲ ਵਾਹਨ ਸ਼ਾਮਲ ਨੇ। ਯੂਐਸ ਚੈਂਬਰ ਆਫ ਕਾਮਰਸ ਨੇ ਪਹਿਲਾਂ ਵਣਜ ਵਿਭਾਗ ਨੂੰ ਨਵੇਂ ਟਰੱਕ ਟੈਰਿਫ ਨਾ ਲਗਾਉਣ ਦੀ ਅਪੀਲ ਕੀਤੀ ਸੀ। ਇਹ ਨੋਟ ਕੀਤਾ ਹੈ ਕਿ ਪੰਜ ਪ੍ਰਮੁੱਖ ਆਯਾਤ ਸਰੋਤ ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਤੇ ਫਿਨਲੈਂਡ 'ਚ ਨੇ। ਇਹ ਸਾਰੇ ਯੂਐਸਏ ਦੇ ਸਹਿਯੋਗੀ ਜਾਂ ਨਜ਼ਦੀਕੀ ਭਾਈਵਾਲ ਨੇ ਤੇ ਅਮਰੀਕੀ ਰਾਸ਼ਟਰੀ ਸੁਰੱਖਿਆ ਦੇ ਲਈ ਕੋਈ ਖਤਰਾ ਨਹੀਂ ਹਨ। ਮੈਕਸੀਕੋ ਯੂਐਸਏ ਨੂੰ ਮੀਡੀਅਮ ਅਤੇ ਭਾਰੀ ਡਿਊਟੀ ਟਰੱਕਾਂ ਦਾ ਸਭ ਤੋਂ ਵੱਡਾ ਨਿਰਯਾਤਕ ਹੈ। ਜਨਵਰੀ 'ਚ ਜਾਰੀ ਕੀਤੇ ਗਏ ਇੱਕ ਅਧਿਐਨ ਦੇ ਵਿੱਚ ਆਖਿਆ ਗਿਆ ਹੈ ਕਿ ਸਰਕਾਰੀ ਅੰਕੜਿਆਂ ਅਨੁਸਾਰ ਮੈਕਸੀਕੋ ਤੋਂ ਉਹਨਾਂ ਵੱਡੇ ਵਾਹਨਾਂ ਦੀ ਦਰਾਮਦ 2019 ਤੋਂ 3 ਗੁਣਾ ਵੱਧ ਕੇ ਅੱਜ ਲਗਭਗ 3,40,000 ਹੋ ਗਈ ਹੈ। ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਮੁਕਤ ਸਮਝੌਤੇ ਦੇ ਤਹਿਤ ਜੇਕਰ ਇਸ ਭਾਰੀ ਟਰੱਕ ਦੀ ਕੀਮਤ ਦਾ ਘੱਟੋ-ਘੱਟ 64% ਉੱਤਰੀ ਅਮਰੀਕਾ 'ਚ ਪੈਦਾ ਹੁੰਦਾ ਹੈ, ਤਾਂ ਦਰਮਿਆਨੇ ਤੇ ਭਾਰੀ ਡਿਊਟੀ ਟਰੱਕ ਟੈਰਿਫ ਤੋਂ ਮੁਕਤ ਆਉਂਦੇ ਨੇ, ਜੋ ਕਿ ਇੰਜਨਾਂ ਅਤੇ ਐਕਸਲਾਂ ਵਰਗੇ ਹਿੱਸਿਆਂ, ਕੱਚੇ ਮਾਲ ਜਿਵੇਂ ਕਿ ਸਟੀਲ ਜਾਂ ਅਸੈਂਬਲੀ ਲੇਬਰ ਦੇ ਰੂਪ 'ਚ ਹੁੰਦਾ ਹੈ। ਟੈਰਿਫ ਕ੍ਰਾਈਸਲਰ ਪੇਰੈਂਟ ਸਟੈਲੈਂਟਿਸ ਨੂੰ ਵੀ ਪ੍ਰਭਾਵਿਤ ਕਰ ਸਕਦੇ ਨੇ, ਜੋ ਕਿ ਮੈਕਸੀਕੋ ਦੇ ਵਿੱਚ ਹੈਵੀ ਡਿਊਟੀ ਰੈਮ ਟਰੱਕ ਅਤੇ ਵਪਾਰਕ ਵੈਨਾਂ ਦਾ ਉਤਪਾਦਨ ਕਰਦਾ ਹੈ। ਸਟੈਲੈਂਟਿਸ ਵਾਈਟ ਹਾਊਸ ਨੂੰ ਆਪਣੇ ਮੈਕਸੀਕਨ ਨਿਰਮਿਤ ਟਰੱਕਾਂ ਤੇ ਭਾਰੀ ਟੈਰਿਫ ਨਾ ਲਗਾਉਣ ਲਈ ਲੌਬਿੰਗ ਕਰ ਰਿਹਾ ਹੈ। ਸਵੀਡਨ ਦਾ ਵੋਲਵੋ ਗਰੁੱਪ ਮੌਂਟਨਰੀ ਮੈਕਸੀਕੋ ਦੇ ਵਿੱਚ 700 ਮਿਲੀਅਨ ਡਾਲਰ ਦੀ ਇੱਕ ਅਮਰੀਕੀ ਹੈਵੀ ਟਰੱਕ ਫੈਕਟਰੀ ਬਣਾ ਰਿਹਾ ਹੈ, ਜੋ 2026 ਦੇ ਵਿੱਚ ਕੰਮ ਸ਼ੁਰੂ ਕਰਨ ਵਾਲੀ ਹੈ। ਅਮਰੀਕੀ ਅੰਤਰਰਾਸ਼ਟਰੀ ਵਪਾਰ ਪ੍ਰਸ਼ਾਸਨ ਦੇ ਅਨੁਸਾਰ ਮੈਕਸੀਕੋ ਦੇ ਵਿੱਚ ਬੱਸਾਂ, ਟਰੱਕਾਂ ਅਤੇ ਟਰੈਕਟਰ ਟਰੱਕਾਂ ਦੇ 14 ਨਿਰਮਾਤਾ ਅਤੇ ਅਸੈਂਬਲਰ ਨੇ ਅਤੇ ਇੰਜਨਾਂ ਦੇ 2 ਨਿਰਮਾਤਾ ਨੇ। ਮੈਕਸੀਕੋ ਨੇ ਨਵੇਂ ਟੈਰਿਫਾਂ ਦਾ ਵਿਰੋਧ ਕੀਤਾ ਹੈ। ਜ਼ਿਕਰ ਖਾਸ ਹੈ ਕਿ ਕੈਨੇਡਾ ਤੇ ਅਮਰੀਕਾ ਆਪਸ ਦੇ ਵਿੱਚ ਬਾਰਡਰ ਸਾਂਝਾ ਕਰਦੇ ਨੇ। ਸੈਂਕੜੇ ਹੀ ਟਰੱਕ ਰੋਜ਼ਾਨਾ ਅਮਰੀਕਾ ਤੋਂ ਕੈਨੇਡਾ ਤੇ ਕੈਨੇਡਾ ਤੋਂ ਅਮਰੀਕਾ ਆਉਂਦੇ ਨੇ। ਵੇਖਣਾ ਹੋਵੇਗਾ ਕਿ ਕੈਨੇਡਾ ਦੇ ਟਰੱਕਾਂ ਦੇ ਉੱਤੇ ਇਸ ਐਲਾਨ ਦਾ ਕੀ ਵੱਡਾ ਅਸਰ ਪੈਂਦਾ ਹੈ। ਖਾਸ ਕਰਕੇ ਇਹ ਐਲਾਨ ਉਦੋਂ ਕੀਤਾ ਗਿਆ ਹੈ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕਰਨ ਵਾਸਤੇ ਵਾਸ਼ਿੰਗਟਨ ਡੀਸੀ ਪਹੁੰਚ ਚੁੱਕੇ ਨੇ। ਤੇ ਉਧਰ ਕੈਨੇਡਾ ਦੇ ਵੱਖ-ਵੱਖ ਸੂਬਿਆਂ ਅਤੇ ਸ਼ਹਿਰਾਂ ਦੇ ਵਿੱਚੋਂ ਫਿਰੌਤੀ ਮੰਗਣ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਤੇ ਹੁਣ ਜੇ ਅਸੀਂ ਜ਼ਿਕਰ ਕਰੀਏ ਸਰੀ ਦਾ, ਤਾਂ ਸਰੀ ਦੇ ਵਿੱਚ ਫਿਰੌਤੀਆਂ ਦੇ ਨਾਲ ਜੁੜੀ ਗੋਲੀਬਾਰੀ ਦੇ ਮਾਮਲੇ 'ਚ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਇਹ ਘਟਨਾਵਾਂ ਮਾਰਚ ਦੇ ਵਿੱਚ ਵਾਪਰੀਆਂ ਸੀ ਤੇ ਉਸ ਤੋਂ ਬਾਅਦ ਕਈ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਮਾਰਚ ਮਹੀਨੇ ਦੌਰਾਨ ਵਾਪਰੀ ਗੋਲੀਬਾਰੀ ਦੀ ਘਟਨਾ ਦੇ ਸੰਬੰਧ 'ਚ ਪੁਲਿਸ ਨੇ 3 ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ ਹੈ। ਸਰੀ ਪੁਲਿਸ ਦਾ ਮੰਨਣਾ ਹੈ ਕਿ ਇਹ ਗੋਲੀਬਾਰੀ ਫਿਰੌਤੀਆਂ ਦੇ ਨਾਲ ਜੁੜੀ ਹੋਈ ਹੈ। 27 ਮਾਰਚ 2025 ਨੂੰ ਦੇਰ ਰਾਤ ਕਰੀਬ 1:55 ਤੇ ਸਰੀ ਦੀ 133 ਸਟਰੀਟ ਅਤੇ 99 ਏ ਐਵੇਨਿਊ ਨਜ਼ਦੀਕ ਇੱਕ ਘਰ ਤੇ ਕਈ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਇਸ ਘਟਨਾ 'ਚ ਕੋਈ ਜ਼ਖਮੀ ਨਹੀਂ ਹੋਇਆ ਸੀ। ਤਫਤੀਸ਼ਕਾਰਾਂ ਦਾ ਮੰਨਣਾ ਹੈ ਕਿ ਇਹ ਗੋਲੀਬਾਰੀ ਇਲਾਕੇ 'ਚ ਵਾਪਰੇ ਇੱਕ ਜਾਂਚ ਅਧੀਨ ਫਿਰੌਤੀ ਮਾਮਲੇ ਦੇ ਨਾਲ ਜੁੜੀ ਹੋਈ ਹੈ। ਪੁਲਿਸ ਨੇ 23 ਸਾਲਾ ਮਨਦੀਪ ਗਿੱਧਾ, 20 ਸਾਲ ਦੇ ਨਿਰਮਾਨਦੀਪ ਚੀਮਾ ਅਤੇ 26 ਸਾਲ ਦੇ ਅਰੁਣਦੀਪ ਸਿੰਘ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਖਿਲਾਫ ਲਾਪਰਵਾਹੀ ਨਾਲ ਹਥਿਆਰ ਚਲਾਉਣ ਦੇ ਦੋਸ਼ ਆਇਦ ਕੀਤੇ ਨੇ। ਮਨਦੀਪ ਤੇ ਨਿਰਮਾਨਦੀਪ ਸੋਮਵਾਰ ਨੂੰ ਅਦਾਲਤ 'ਚ ਪੇਸ਼ ਕਰ ਦਿੱਤੇ ਗਏ, ਜਦਕਿ ਅਰੁਣਦੀਪ ਦੀ ਬੁੱਧਵਾਰ ਨੂੰ ਪੇਸ਼ੀ ਹੋਣੀ ਹੈ।
ਸਰੀ ਪੁਲਿਸ ਮੁਖੀ ਨਾਰਮ ਲਿਪਿੰਸਕੀ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਆਖਿਆ ਕਿ ਇਹ ਤਿੰਨ ਗ੍ਰਿਫਤਾਰੀਆਂ ਅਤੇ ਦੋਸ਼ ਆਇਦ ਹੋਣੇ ਇੱਕ ਪੋਜ਼ਿਟਿਵ ਕਦਮ ਹੈ, ਕਿਉਂਕਿ ਸਰੀ ਪੁਲਿਸ ਸਰਵਿਸ ਜ਼ਬਰਨ ਵਸੂਲੀ ਦੇ ਮਸਲੇ ਨਾਲ ਬੇਹੱਦ ਗੰਭੀਰ ਢੰਗ ਨਾਲ ਨਜਿੱਠ ਰਹੀ ਹੈ। ਕਾਨੂੰਨੀ ਕਾਰਵਾਈ ਤੇ ਜਾਂਚ ਸੰਬੰਧੀ ਸਾਰੇ ਉਪਾਅ ਹੋਰ ਤੇਜ਼ੀ ਨਾਲ ਅੱਗੇ ਵਧਾਏ ਜਾਣਗੇ ਤਾਂ ਜੋ ਅਸੀਂ ਮਿਲ ਕੇ ਇਨ੍ਹਾਂ ਅਪਰਾਧੀਆਂ ਨੂੰ ਕਟਹਿਰੇ ਤੱਕ ਪਹੁੰਚਾ ਸਕੀਏ। ਇਸ ਦੇ ਨਾਲ ਹੀ ਸੋਮਵਾਰ ਸਵੇਰੇ ਸਾਊਥ ਸਰੀ ਦੇ ਇੱਕ ਦੇਸੀ ਰੈਸਟੋਰੈਂਟ ਉੱਤੇ ਵੀ ਗੋਲੀਆਂ ਚੱਲਣ ਦੀ ਘਟਨਾ ਵਾਪਰੀ ਹੈ। ਕਿੰਗ ਜਾਰਜ ਅਤੇ 21 ਐਵੇਨਿਊ ਤੇ ਸਥਿਤ ਉਸਤਾਦ ਜੀ 76 ਨਾਮ ਦੇ ਰੈਸਟੋਰੈਂਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਪੁਲਿਸ ਅਨੁਸਾਰ ਇਸ ਘਟਨਾ 'ਚ ਕੋਈ ਜ਼ਖਮੀ ਨਹੀਂ ਹੋਇਆ ਤੇ ਜਾਂਚ ਕੀਤੀ ਜਾ ਰਹੀ ਹੈ। ਇਸੇ ਸਾਲ BC ਦੀ ਸੂਬਾ ਸਰਕਾਰ ਨੇ ਲੋਕਾਂ ਨੂੰ ਫਿਰੌਤੀ ਦੇ ਮਾਮਲਿਆਂ ਨੂੰ ਅੱਗੇ ਆ ਕੇ ਰਿਪੋਰਟ ਕਰਨ ਨੂੰ ਲੈ ਕੇ ਇੱਕ ਲੋਕ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਸੀ। ਬੀਤੇ ਮਹੀਨੇ ਦੀ ਸੂਬਾ ਸਰਕਾਰ ਨੇ RCMP ਦੀ ਅਗਵਾਈ 'ਚ ਇੱਕ ਨਵੀਂ ਟਾਸਕ ਫੋਰਸ ਵੀ ਬਣਾਈ, ਜਿਸ ਦਾ ਉਦੇਸ਼ ਸਾਊਥ ਏਸ਼ੀਅਨ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਜ਼ਬਰਨ ਵਸੂਲੀ ਤੇ ਸ਼ੂਟਿੰਗ ਦੇ ਮਾਮਲਿਆਂ ਦੀ ਜਾਂਚ ਕਰਨਾ ਹੈ। ਉਸ ਸਮੇਂ ਸਰੀ ਪੁਲਿਸ ਨੇ ਕਿਹਾ ਸੀ ਕਿ ਇਕੱਲੇ ਸਰੀ ਦੇ ਵਿੱਚ ਜ਼ਬਰਨ ਵਸੂਲੀ ਦੇ 45 ਮਾਮਲੇ ਤੇ ਇਹਨਾਂ ਨਾਲ ਜੁੜੇ ਗੋਲੀਆਂ ਚਲਾਉਣ ਦੇ 27 ਮਾਮਲੇ ਜਾਂਚ ਅਧੀਨ ਨੇ। RCMP ਨੇ ਕੈਨੇਡਾ 'ਚ ਸਾਊਥ ਏਸ਼ੀਅਨ ਭਾਈਚਾਰੇ ਨੂੰ ਮਿਲਦੀਆਂ ਜ਼ਬਰਨ ਵਸੂਲੀ ਦੀਆਂ ਧਮਕੀਆਂ ਨੂੰ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੋੜਿਆ ਹੈ। ਫੈਡਰਲ ਸਰਕਾਰ ਨੇ ਲੰਘੇ ਹਫ਼ਤੇ ਹੀ ਇਸ ਗੈਂਗ ਨੂੰ ਇੱਕ ਅੱਤਵਾਦੀ ਸੰਗਠਨ ਐਲਾਨ ਦਿੱਤਾ ਹੈ। ਉਧਰ ਲਿਬਰਲ ਸਰਕਾਰ ਨਵੇਂ ਢਾਂਚੇ ਦੇ ਹਿੱਸੇ ਵਜੋਂ ਪਤਝੜ ਦੇ ਵਿੱਚ ਸਾਰੇ ਭਵਿੱਖੀ ਬਜਟ ਪੇਸ਼ ਕਰੇਗੀ। ਨਵਾਂ ਪੂੰਜੀ ਬਜਟ ਢਾਂਚਾ ਰੋਜ਼ਾਨਾ ਦੇ ਸੰਚਾਲਨ ਖਰਚਿਆਂ ਤੋਂ ਪੂੰਜੀ ਖਰਚ ਨੂੰ ਵੀ ਵੰਡੇਗਾ। ਵਿੱਤ ਅਤੇ ਰਾਸ਼ਟਰੀ ਮਾਲੀਆ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ ਹਾਊਸ ਵਿੱਤ ਕਮੇਟੀ ਦੇ ਸਾਹਮਣੇ ਆਪਣੀ ਪੇਸ਼ੀ ਤੋਂ ਪਹਿਲਾਂ ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨਜ਼ਰ ਆਏ। ਸ਼ੈਂਪੇਨ ਬਜਟ ਪ੍ਰਤੀ ਸਰਕਾਰ ਦੇ ਨਵੇਂ ਪਹੁੰਚ ਬਾਰੇ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਦੱਸਿਆ ਕਿ ਇਸ ਬਜਟ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ ਔਰ ਨਾਲ ਹੀ ਉਹਨਾਂ ਨੇ ਸਾਰੇ ਬਜਟ ਪਤਝੜ ਦੇ ਵਿੱਚ ਪ੍ਰਦਾਨ ਕੀਤੇ ਜਾਣ ਬਾਰੇ ਵੀ ਗੱਲ ਕੀਤੀ। ਸੰਚਾਲਨ ਖਰਚ ਤੇ ਪੂੰਜੀ ਖਰਚਿਆਂ ਦੇ ਵਿੱਚ ਕੀ ਫਰਕ ਹੈ, ਇਹ ਵੀ ਦੱਸਿਆ। ਲਿਬਰਲ ਸਰਕਾਰ ਬਸੰਤ ਬਜਟ ਪੇਸ਼ ਕਰਨ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਨੂੰ ਖਤਮ ਕਰ ਰਹੀ ਹੈ। ਇਸ ਦੀ ਬਜਾਏ ਯੂਕੇ ਤੋਂ ਉਧਾਰ ਲਈ ਗਈ ਇੱਕ ਮੁਕਾਬਲਤਨ ਨਵੀਂ ਪਰੰਪਰਾ ਨੂੰ ਅਪਣਾਏਗੀ, ਜਿਸ 'ਚ ਭਵਿੱਖ ਦੇ ਸਾਰੇ ਬਜਟ ਪਤਝੜ ਦੇ ਵਿੱਚ ਪੇਸ਼ ਕੀਤੇ ਜਾਣਗੇ। ਇਹ ਐਲਾਨ ਫਾਈਨੈਂਸ ਮਿਨਿਸਟਰ ਦੇ ਵੱਲੋਂ ਕੀਤਾ ਗਿਆ ਹੈ। ਫਾਈਨੈਂਸ ਕੈਨੇਡਾ ਨੇ ਇਸ ਦੀ ਪੁਸ਼ਟੀ ਕੀਤੀ ਹੈ। ਬਦਲਾਅ ਦੇ ਇੱਕ ਹਿੱਸੇ ਵਜੋਂ ਪਤਝੜ ਆਰਥਿਕ ਅਤੇ ਵਿੱਤੀ ਅਪਡੇਟ ਪੇਸ਼ ਕਰਨ ਦੀ ਪਰੰਪਰਾ ਨੂੰ ਬਸੰਤ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ। ਇਹ ਕਦਮ ਲਿਬਰਲ ਸਰਕਾਰ ਦੇ ਨਵੇਂ ਪੂੰਜੀ ਬਜਟ ਢਾਂਚੇ ਦਾ ਇੱਕ ਹਿੱਸਾ ਹੈ, ਜੋ ਆਉਣ ਵਾਲੇ 4 ਨਵੰਬਰ ਦੇ ਬਜਟ 'ਚ ਪੂੰਜੀ ਨਿਵੇਸ਼ਾਂ ਤੋਂ ਰੋਜ਼ਾਨਾ ਦੇ ਸੰਚਾਲਨ ਖਰਚ ਨੂੰ ਵੀ ਵੱਖਰਾ ਕਰੇਗਾ। ਵੱਖ ਹੋਣ ਦੇ ਬਾਵਜੂਦ ਫਾਈਨੈਂਸ ਕੈਨੇਡਾ ਹਜੇ ਵੀ ਬਜਟ ਪੇਸ਼ ਕੀਤੇ ਜਾਣ ਤੇ ਇੱਕ ਸਮੁੱਚਾ ਘਾਟਾ ਨੰਬਰ ਪ੍ਰਦਾਨ ਕਰੇਗਾ। ਵਿੱਤ ਮੰਤਰੀ ਫਰੈਂਸ਼ਵਾ ਫਿਲਿਪ ਸ਼ੈਂਪੇਨ ਦੇ ਵੱਲੋਂ ਕਮੇਟੀ ਦੇ ਨਾਲ ਮੀਟਿੰਗ ਕੀਤੀ ਗਈ ਤੇ ਉਸ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋਏ। ਇਸ ਦੌਰਾਨ ਉਹਨਾਂ ਨੇ ਬਜਟ ਨਾਲ ਸੰਬੰਧੀ ਕਈ ਗੱਲਾਂ ਕੀਤੀਆਂ।
This is going to provide a number of Opportunities and I would say improvements. The first one is clarity. Clarity for parliamentarians, because what we want is to make sure that parliamentarians can do their work of oversight over public spending. So it's going to align far better with the budget presentation, the main estimates, and the votes that we have in the House, and the oversight that parliamentarians need to do over public spending. It's also going to provide more predictability, I would say, for provinces and territories. I've been talking to them, businesses and organizations that rely on federal funding, and it's also going to provide more opportunities to align with the budgets, with the construction seasons, making sure we need to build more in this country, we need to build Canada strong, and that's going to better align, obviously, with what you see. I would say budget in the fall is pretty much the norm as opposed to the exception in the G7, because it really aligns better with the budget cycle that we see in a number of G7 countries. I think the capital budgeting framework is to provide more clarity, more transparency. It's an additional lens. It's not replacing anything. So we're going to calculate the deficit as it was presented in previous budget, the same thing with the debt. But what we're trying to do is to provide more transparency, more clarity for Canadians. So when you're going to look at the budget, you're going to open the page and you're going to be able to see, okay, where is the Government of Canada investing my money? There's going to be a part which is day-to-day expenditure and the other one on capital. But all that will be to provide more information. It's not going to replace, it's just providing more information on other lens. Like you've seen in the UK and Singapore, many countries have moved to that to provide more transparency, more clarity to people.
ਸੋਮਵਾਰ ਦੇ ਸ਼ੁਰੂ 'ਚ ਹੋਈ ਇਸ ਤਕਨੀਕੀ ਬਰੀਫਿੰਗ ਦੇ ਵਿੱਚ ਪਿਛੋਕੜ ਤੇ ਬੋਲਦਿਆਂ ਹੋਇਆਂ ਸਰਕਾਰੀ ਅਧਿਕਾਰੀਆਂ ਨੇ ਆਖਿਆ ਕਿ ਪਤਝੜ ਬਜਟ ਉਹਨਾਂ ਸੰਗਠਨਾਂ ਨੂੰ ਪ੍ਰੋਗਰਾਮਾਂ ਨੂੰ ਪ੍ਰਦਾਨ ਕਰਨ ਲਈ ਸੰਘੀ ਫੰਡਿੰਗ ਤੇ ਨਿਰਭਰ ਕਰਨ 'ਚ ਮਦਦ ਕਰੇਗਾ। ਉਹਨਾਂ ਨੂੰ ਵਿੱਤੀ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਕੋਲ ਕਿਹੜੇ ਫੰਡ ਨੇ, ਇਸ ਦਾ ਬਿਹਤਰ ਵਿਚਾਰ ਦੇ ਕੇ ਮਦਦ ਕੀਤੀ ਜਾਵੇਗੀ। ਅਧਿਕਾਰੀਆਂ ਮੁਤਾਬਿਕ ਸਮਾਂ ਸਾਰਣੀ 'ਚ ਤਬਦੀਲੀ ਕਾਰੋਬਾਰਾਂ ਨੂੰ ਉਸਾਰੀ ਦੇ ਸੀਜ਼ਨ ਤੋਂ ਪਹਿਲਾਂ ਵਿੱਤੀ ਤੌਰ ਤੇ ਚੰਗੀ ਤਰ੍ਹਾਂ ਤਿਆਰ ਕਰਨ 'ਚ ਵੀ ਮਦਦ ਕਰੇਗੀ, ਤਾਂ ਜੋ ਪ੍ਰੋਜੈਕਟਾਂ ਨੂੰ ਛੇਤੀ ਤੋਂ ਛੇਤੀ ਸ਼ੁਰੂ ਕੀਤਾ ਜਾ ਸਕੇ। ਅਧਿਕਾਰੀ ਕਹਿੰਦੇ ਨੇ ਕਿ ਨਵਾਂ ਸਮਾਂ ਸਾਰਣੀ ਪਾਰਦਰਸ਼ਤਾ ਵਧਾਏਗਾ, ਕਿਉਂਕਿ ਬਸੰਤ ਦੇ ਮੁੱਖ ਅਨੁਮਾਨਾਂ ਤੋਂ ਬਹੁਤ ਪਹਿਲਾਂ ਬਜਟ ਜਾਰੀ ਕਰਨ ਦਾ ਮਤਲਬ ਹੈ ਕਿ ਸੰਸਦ ਮੈਂਬਰ ਯੋਜਨਾਬੱਧ ਖਰਚਿਆਂ ਦੀ ਬਿਹਤਰ ਨਿਗਰਾਨੀ ਕਰ ਸਕਦੇ ਨੇ। ਉਧਰ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਕਰਾਊਨ ਰਾਇਲ ਵੱਲੋਂ ਸੂਬੇ ਦੇ ਵਿੱਚ ਇੱਕ ਪਲਾਂਟ ਬੰਦ ਕਰਨ ਤੋਂ ਬਾਅਦ ਐਲਸੀਬੀਓ ਸ਼ੈਲਫਾਂ ਤੋਂ ਕੁਝ ਅਲਕੋਹਲ ਵਾਲੇ ਜਿਹੜੇ ਪੀਣ ਵਾਲੇ ਪਦਾਰਥ ਨੇ, ਹਟਾਏ ਜਾ ਰਹੇ ਨੇ। ਸੋ ਕਰਾਊਨ ਰਾਇਲ ਦੇ ਵੱਲੋਂ ਆਪਣਾ ਪਲਾਂਟ ਬੰਦ ਕਰ ਦਿੱਤਾ ਗਿਆ ਹੈ। ਇਸ ਮੌਕੇ ਡਗ ਫੋਰਡ ਦਾ ਕਹਿਣਾ ਸੀ ਕਿ ਅਗਲਾ ਨੰਬਰ ਸਮਰਨੌਫ ਦਾ ਹੈ, ਯਾਨੀ ਕਿ ਸਮਰਨੌਫ ਵੋਡਕਾ ਛੇਤੀ ਹੀ ਓਨਟਾਰੀਓ ਦੇ ਵਿੱਚ ਨਜ਼ਰ ਨਹੀਂ ਆਏਗੀ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ, ਜੇਕਰ ਡਿਆਜੀਓ ਪ੍ਰਸਿੱਧ ਕੈਨੇਡੀਅਨ ਵਿਸਕੀ ਦਾ ਉਤਪਾਦਨ ਕਰਨ ਵਾਲੀ ਗਲੋਬਲ ਕੰਪਨੀ ਐਮਹਰਸਬਰਗ ਓਨਟਾਰੀਓ ਦੇ ਵਿੱਚ ਲਗਭਗ 100 ਸਾਲ ਪੁਰਾਣੇ ਬੋਤਲਿੰਗ ਪਲਾਂਟ ਨੂੰ ਬੰਦ ਕਰਨ ਦੀ ਆਪਣੀ ਯੋਜਨਾ ਨਾਲ ਅੱਗੇ ਵਧਦੀ ਹੈ, ਤਾਂ ਉਹ ਸੂਬੇ ਦੇ ਸ਼ਰਾਬ ਸਟੋਰਾਂ ਦੀਆਂ ਸ਼ੈਲਫਾਂ ਤੋਂ ਕਰਾਊਨ ਰਾਇਲ ਨੂੰ ਹਟਾ ਦੇਣਗੇ। ਇੱਕ ਜੋਸ਼ੀਲੇ ਭਾਸ਼ਣ 'ਚ ਫੋਰਡ ਨੇ ਇੱਕ ਯੂਨੀਅਨ ਰੈਲੀ ਨੂੰ ਆਖਿਆ ਕਿ ਉਹ ਦੱਖਣ ਪੱਛਮੀ ਓਨਟਾਰੀਓ ਸਹੂਲਤ ਦੇ ਲਗਭਗ 200 ਕਰਮਚਾਰੀਆਂ ਦੇ ਲਈ ਪਹਿਲਾਂ ਕਦੇ ਨਾ ਲੜਨ ਵਾਂਗ ਲੜਨਗੇ, ਜੋ ਆਪਣੀਆਂ ਨੌਕਰੀਆਂ ਗਵਾਉਣ ਦੇ ਲਈ ਤਿਆਰ ਨੇ। ਹਫ਼ਤੇ ਦੇ ਅੰਤ 'ਚ ਫੋਰਡ ਦੀਆਂ ਟਿੱਪਣੀਆਂ ਉਹਨਾਂ ਦੇ ਸਭ ਤੋਂ ਨਿਸ਼ਚਿਤ ਸਨ ਕਿ ਕੀ ਉਹ ਅਗਸਤ ਦੇ ਅਖੀਰ 'ਚ ਡਿਆਜੀਓ ਦੇ ਐਲਾਨ ਦੇ ਮੱਦੇਨਜ਼ਰ ਦੁਨੀਆ 'ਚ ਸ਼ਰਾਬ ਦੇ ਸਭ ਤੋਂ ਵੱਡੇ ਖਰੀਦਦਾਰਾਂ 'ਚੋਂ ਇੱਕ ਐਲਸੀਬੀਓ ਨੂੰ ਕਰਾਊਨ ਰਾਇਲ ਵੇਚਣਾ ਬੰਦ ਕਰਨ ਲਈ ਨਿਰਦੇਸ਼ ਦੇਣਗੇ।
Well, it's not going to cost jobs and revenues. The only people that cause jobs and revenues is Diageo, right? Who in their right mind, any business person with half a brain, would go after their largest customer in North America? Diageo, we do over $765 million, more than any jurisdiction anywhere in the U.S. or in Canada. And they want to close down a plant over what, $8 million of wages they think they're going to save? The LCBO is the largest purchaser of alcohol in the entire world. And I'll use that leverage to make sure we send a signal that we are pulling Crown Royal off our shelves as soon as the last person leaves that plant. And they can deal with it. And then we'll look at Smirnoff's next, because we have great whiskey that other people can produce in Ontario, and they'll enjoy just as much as Crown Royal. That's what happens when you try to undermine the people of Ontario. These large corporations are going to be held accountable. It's as simple as that.
ਸਤੰਬਰ ਦੇ ਸ਼ੁਰੂ 'ਚ ਫੋਰਡ ਨੇ ਇੱਕ ਟੈਲੀਵਿਜ਼ਨ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਰਾਬ ਦੀ ਬੋਤਲ ਸੁੱਟ ਦਿੱਤੀ ਸੀ, ਜਿਸ ਵਿੱਚ ਡਿਆਜੀਓ ਨੂੰ ਅਗਲੇ ਸਾਲ ਦੇ ਸ਼ੁਰੂ 'ਚ ਪਲਾਂਟ ਬੰਦ ਕਰਨ ਦੇ ਫੈਸਲੇ ਲਈ ਮੂਰਖ ਐਲਾਨਿਆ ਗਿਆ ਸੀ। ਪਰ ਫੋਰਡ ਨੇ ਉਸ ਸਮੇਂ ਇਹ ਨਹੀਂ ਸੀ ਕਿਹਾ ਕਿ ਉਹ ਕਰਾਊਨ ਰਾਇਲ ਨੂੰ ਐਲਸੀਬੀਓ ਸ਼ੈਲਫਾਂ ਤੋਂ ਹਟਾਉਣਗੇ ਜਾਂ ਨਹੀਂ, ਜਿਸ ਲਈ ਪਲਾਂਟ ਦੇ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਜ਼ੋਰ ਦੇ ਰਹੀ ਹੈ। ਤੇ ਜ਼ਿਕਰ ਕਰਦੇ ਹਾਂ ਸੰਘੀ ਸਰਕਾਰ ਦੇ ਇੱਕ ਫੈਸਲੇ ਦਾ। ਸੰਘੀ ਸਰਕਾਰ ਨੇ ਟੋਰਾਂਟੋ ਕੈਨੇਡੀਅਨ ਟਾਇਰ ਸਟੋਰ ਦੇ ਮਾਲਕ ਨੂੰ ਵਿਦੇਸ਼ੀ ਕਾਮਿਆਂ ਦਾ ਕਥਿਤ ਤੌਰ ਤੇ ਸ਼ੋਸ਼ਣ ਕਰਨ ਤੋਂ ਬਾਅਦ ਜੁਰਮਾਨਾ ਲਗਾ ਦਿੱਤਾ ਹੈ। ਟੋਰਾਂਟੋ ਦੇ ਮਾਲਕ ਨੂੰ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਨਿਯਮਾਂ ਦੀ ਉਲੰਘਣਾ ਕਰਨ ਵਾਸਤੇ $1,11,000 ਦਾ ਜੁਰਮਾਨਾ ਲਗਾਇਆ ਗਿਆ ਹੈ। ਦੋ ਸਾਬਕਾ ਕਰਮਚਾਰੀਆਂ ਨੇ ਪਿਛਲੇ ਸਾਲ ਆਖਿਆ ਸੀ ਕਿ ਉਹਨਾਂ ਨੂੰ ਮਾਲਕ ਐਜ਼ਲ ਨਟਰਾਜਨ ਦੁਆਰਾ ਘੱਟ ਤਨਖਾਹ ਦਿੱਤੀ ਗਈ ਸੀ ਤੇ ਉਹਨਾਂ ਦੇ ਨਾਲ ਦੁਰਵਿਵਹਾਰ ਵੀ ਕੀਤਾ ਗਿਆ। ਇਟੋਬਿਕੋ ਸਥਿਤ ਇੱਕ ਕੈਨੇਡੀਅਨ ਟਾਇਰ ਸਟੋਰ ਦੇ ਮਾਲਕ ਨੂੰ ਕੈਨੇਡਾ ਦੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕਰਨ ਲਈ ਸੰਘੀ ਸਰਕਾਰ ਦੁਆਰਾ $1,11,000 ਦਾ ਜੁਰਮਾਨਾ ਲਗਾਇਆ ਗਿਆ ਹੈ। ਰੁਜ਼ਗਾਰ ਤੇ ਸਮਾਜਿਕ ਵਿਕਾਸ ਕੈਨੇਡਾ ਸੰਘੀ ਮੰਤਰਾਲੇ, ਜੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਚਲਾਉਂਦਾ ਹੈ, ਉਸਨੇ ਸ਼ਾਖਾ ਦੇ ਮਾਲਕ ਐਜ਼ਲ ਨਟਰਾਜਨ ਨੂੰ ਦੋ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕਰਦੇ ਹੋਏ ਪਾਇਆ ਕਿ ਤਨਖਾਹ, ਕੰਮ ਦੀਆਂ ਸਥਿਤੀਆਂ ਜਾਂ ਨੌਕਰੀ ਰੁਜ਼ਗਾਰ ਦੀਆਂ ਪੇਸ਼ਕਸ਼ਾਂ 'ਚ ਲਿਸਟਡ ਦੇ ਨਾਲ ਮੇਲ ਨਹੀਂ ਖਾਂਦੀ ਅਤੇ ਕਰਮਚਾਰੀਆਂ ਨੂੰ ਉਸ ਤੋਂ ਵੱਖਰੀਆਂ ਭੂਮਿਕਾਵਾਂ ਲਈ ਕੰਮ ਕਰਨ ਲਈ ਨਿਯੁਕਤ ਕੀਤਾ ਗਿਆ ਸੀ, ਜਿਸ ਲਈ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਹੈ। ਉਲੰਘਣਾਵਾਂ ਦੀ ਰਿਪੋਰਟ ਇੱਕ ਜਨਤਕ ਡੇਟਾਬੇਸ ਤੇ ਕੀਤੀ ਗਈ ਸੀ, ਜੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨਾਲ ਮਾਲਕਾਂ ਦੀ ਪਾਲਣਾ ਨੂੰ ਸੂਚੀਬੱਧ ਕਰਦਾ ਹੈ, ਜਿਸ ਨੇ ਨਟਰਾਜਨ ਦੀ ਕੰਪਨੀ ਗੀਤਾਜਿਲ ਇੰਕ ਨੂੰ ਜੁਰਮਾਨੇ ਦੀ ਅਦਾਇਗੀ ਨਾ ਹੋਣ ਕਾਰਨ ਪ੍ਰੋਗਰਾਮ ਲਈ ਅਯੋਗ ਸੂਚੀ ਦੇ ਵਜੋਂ ਲਿਸਟਡ ਕੀਤਾ ਹੈ। ਇਸ ਸਾਲ ਜੁਲਾਈ 'ਚ ESDC ਦਾ ਅੰਤਿਮ ਫੈਸਲਾ ਐਟੋਬਿਕੋ ਸ਼ਾਖਾ ਦੇ ਦੋ ਸਾਬਕਾ ਕਰਮਚਾਰੀਆਂ ਦੁਆਰਾ ਦੁਰਵਿਵਹਾਰ, ਮਾੜੇ ਕੰਮ ਕਰਨ ਦੀਆਂ ਸਥਿਤੀਆਂ ਤੇ ਨਟਰਾਜਨ ਦੁਆਰਾ ਸਹਿਮਤ ਤਨਖਾਹਾਂ ਤੋਂ ਘੱਟ ਤਨਖਾਹ ਦਿੱਤੇ ਜਾਣ ਦਾ ਦੋਸ਼ ਲਗਾਉਣ ਤੋਂ ਬਾਅਦ ਆਇਆ ਹੈ। ਪਿਛਲੇ ਸਾਲ ਦੇਖੇ ਗਏ ਲਿੰਕਡ ਇਨ ਪ੍ਰੋਫਾਈਲ ਦੇ ਮੁਤਾਬਿਕ 2012 ਤੋਂ ਆਪਣੀ ਕੰਪਨੀ ਗਿਤਜ਼ੈਲ ਇੰਕ ਡਾਟ ਰਾਹੀਂ ਕਈ ਕੈਨੇਡੀਅਨ ਟਾਇਰ ਸਟੋਰਾਂ ਦਾ ਮਾਲਕ ਤੇ ਪ੍ਰਬੰਧਨ ਕਰ ਰਿਹਾ ਹੈ। ਓਨਟਾਰੀਓ ਦੇ ਕਿਰਤ ਮੰਤਰਾਲੇ ਨੇ ਕਿਹਾ ਹੈ ਕਿ ਨਟਰਾਜਨ ਦੀ ਜਾਂਚ ਜਾਰੀ ਹੈ। ਜਾਂਚ ਅਤੇ ਜੁਰਮਾਨੇ ਦੇ ਵੇਰਵਿਆਂ ਦਾ ਵਿਸਥਾਰ ਕਰਨ ਲਈ ESDC ਅਤੇ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨਾਲ ਸੰਪਰਕ ਕੀਤਾ ਹੈ, ਪਰ ਕੰਪਨੀ ਦੀ ਵੈਬਸਾਈਟ ਨੋਟ ਕਰਦੀ ਹੈ ਕਿ ਸਾਰੇ ਸਟੋਰ ਸੁਤੰਤਰ ਤੌਰ ਤੇ ਮਲਕੀਅਤ ਅਤੇ ਸੰਚਾਲਿਤ ਨੇ ਅਤੇ ਹਰੇਕ ਸਟੋਰ ਕੋਲ ਆਪਣੇ ਸਟਾਫ ਦੀ ਇੰਟਰਵਿਊ ਲੈਣ, ਚੁਣਨ, ਨਿਯੁਕਤ ਕਰਨ ਅਤੇ ਸਿਖਲਾਈ ਦੇਣ ਦਾ ਇਕਲੌਤਾ ਅਤੇ ਵਿਸ਼ੇਸ਼ ਅਧਿਕਾਰ ਹੈ। ਤੇ ਦਰ C2 ਤੇ ਗੋਪਨੀਯਤਾ ਦੀਆਂ ਚਿੰਤਾਵਾਂ ਦੇ ਵਿਚਾਲੇ ਸਰਕਾਰ ਨਵਾਂ ਸਰਹੱਦੀ ਬਿੱਲ ਪੇਸ਼ ਕਰੇਗੀ। ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ। ਵਿਰੋਧੀ ਪਾਰਟੀਆਂ ਦੇ ਕਹਿਣ ਤੇ ਇਹ ਕਦਮ ਚੁੱਕਿਆ ਗਿਆ ਹੈ ਕਿ ਉਹ ਮੌਜੂਦਾ ਬਿੱਲ ਦਾ ਸਮਰਥਨ ਨਹੀਂ ਕਰ ਰਹੇ ਸੀ। ਫੈਡਰਲ ਲਿਬਰਲ ਇੱਕ ਨਵਾਂ ਬਿੱਲ ਪੇਸ਼ ਕਰਨ ਲਈ ਤਿਆਰ ਨੇ, ਜੋ ਉਹਨਾਂ ਦੇ ਪਹਿਲਾਂ ਤੋਂ ਹੀ ਪੇਸ਼ ਕੀਤੇ ਗਏ ਸਰਹੱਦੀ ਕਾਨੂੰਨ 'ਚ ਮੌਜੂਦ ਬਹੁਤ ਕੁਝ ਨੂੰ ਦਰਸਾਉਣ ਦੀ ਉਮੀਦ ਦੇ ਵਿੱਚ ਹੈ, ਪਰ ਕੁਝ ਧਾਰਾਵਾਂ ਨੂੰ ਹਟਾ ਦਿੱਤਾ ਗਿਆ ਹੈ ਜਿਨ੍ਹਾਂ ਨੇ ਵਿਰੋਧੀ ਪਾਰਟੀਆਂ ਅਤੇ ਨਾਗਰਿਕ ਆਜ਼ਾਦੀ ਸਮੂਹਾਂ ਦੀਆਂ ਚਿੰਤਾਵਾਂ ਪੈਦਾ ਕੀਤੀਆਂ ਨੇ। ਸੂਤਰਾਂ ਨੇ ਦੱਸਿਆ ਕਿ ਨਵਾਂ ਬਿੱਲ, ਜਿਸ ਦੇ ਇਸ ਹਫ਼ਤੇ ਪੇਸ਼ ਕੀਤੇ ਜਾਣ ਦੀ ਉਮੀਦ ਹੈ, ਇਸ ਆਲੋਚਨਾ ਦੇ ਜਵਾਬ 'ਚ ਹੈ ਕਿ ਸਟਰੋਂਗ ਬਾਰਡਰਜ਼ ਐਕਟ ਬਿੱਲ C2 ਆਪਣੇ ਦੱਸੇ ਗਏ ਉਦੇਸ਼ਾਂ ਤੋਂ ਵੱਧ ਜਾਂਦਾ ਹੈ ਅਤੇ ਕੈਨੇਡੀਅਨਾਂ ਦੀ ਆਜ਼ਾਦੀ ਦੀ ਉਲੰਘਣਾ ਕਰਦਾ ਹੈ। ਚਾਰ ਸੂਤਰਾਂ ਨੇ ਕਿਹਾ ਕਿ ਸਰਕਾਰ ਦੂਜਾ ਬਿੱਲ ਪੇਸ਼ ਕਰਨ ਲਈ ਤਿਆਰ ਹੈ, ਜਿਸ ਨਾਲ ਸਰਕਾਰ ਦੇ ਪ੍ਰਸਤਾਵਿਤ ਸਰਹੱਦੀ ਸੁਰੱਖਿਆ ਉਪਾਵਾਂ ਨੂੰ ਸੰਸਦ ਵਿੱਚੋਂ ਪਾਸ ਕਰਨ ਦਾ ਰਾਹ ਪੱਧਰਾ ਹੋਵੇਗਾ, ਬਿਨਾਂ ਵਿਵਾਦਪੂਰਨ ਧਾਰਾਵਾਂ ਦੇ ਜਿਨ੍ਹਾਂ ਨੇ ਕੈਨੇਡਾ ਪੋਸਟ ਨੂੰ ਡਾਕ ਖੋਲ੍ਹਣ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਕੁਝ ਡਿਜੀਟਲ ਡੇਟਾ ਤੱਕ ਪਹੁੰਚ ਕਰਨ ਦੀ ਆਗਿਆ ਦਿੱਤੀ ਸੀ। ਮੀਡੀਆ ਉਹਨਾਂ ਸਰੋਤਾਂ ਦੇ ਨਾਮ ਜਨਤਕ ਨਹੀਂ ਕਰ ਸਕਦੀ ਜਿਨ੍ਹਾਂ ਨੂੰ ਯੋਜਨਾ ਦਾ ਗਿਆਨ ਹੈ, ਕਿਉਂਕਿ ਉਹ ਇਸ ਬਾਰੇ ਗੱਲ ਕਰਨ ਵਾਸਤੇ ਅਧਿਕਾਰਿਤ ਨਹੀਂ ਸਨ। ਬਿੱਲ C2 ਜੂਨ ਦੇ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਇਸ ਵਿੱਚ ਕਾਨੂੰਨ ਲਾਗੂ ਕਰਨ ਵਾਲਿਆਂ ਅਤੇ ਸਰਕਾਰ ਲਈ ਵਧੀਆਂ ਸ਼ਕਤੀਆਂ ਸ਼ਾਮਲ ਨੇ, ਜਿਸ 'ਚ ਮਨੀ ਲਾਂਡਰਿੰਗ ਤੇ ਸ਼ਿਕੰਜਾ ਕੱਸਣਾ, ਸ਼ਰਨਾਰਥੀ ਦਾਅਵਿਆਂ ਤੇ ਸਖਤ ਸੀਮਾਵਾਂ ਲਗਾਉਣਾ ਅਤੇ ਏਜੰਸੀਆਂ ਨੂੰ ਜਾਣਕਾਰੀ ਸਾਂਝੀ ਕਰਨ ਦੀ ਆਗਿਆ ਦੇਣ ਦੇ ਪ੍ਰਬੰਧ ਸ਼ਾਮਲ ਨੇ। ਬਿੱਲ ਦੇ ਸਪਾਂਸਰ ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਬਸੰਤ ਰੁੱਤ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਪ੍ਰਸਤਾਵਿਤ ਕਾਨੂੰਨ ਅਮਰੀਕਾ ਦੀਆਂ ਸ਼ਿਕਾਇਤਾਂ ਦੇ ਜਵਾਬ ਦੇ ਵਿੱਚ ਸੀ ਕਿ ਕੈਨੇਡੀਅਨ ਸਰਹੱਦ ਬਹੁਤ ਜ਼ਿਆਦਾ ਖੁੱਲ੍ਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕੈਨੇਡਾ ਤੇ ਟੈਰਿਫ ਦੇ ਪਹਿਲੇ ਦੌਰ ਦਾ ਜਾਇਜ਼ ਇਹ ਸੀ ਕਿ ਸਰਹੱਦੀ ਲਾਗੂਕਰਨ ਬਹੁਤ ਢਿੱਲਾ ਸੀ, ਜਿਸ ਕਾਰਨ ਕੈਨੇਡੀਅਨ ਅਧਿਕਾਰੀਆਂ ਨੇ 1.3 ਬਿਲੀਅਨ ਡਾਲਰ ਦੀ ਸਰਹੱਦੀ ਕਾਰਵਾਈ ਕੀਤੀ। ਪਰ ਇੱਕ ਵਾਰ ਪੇਸ਼ ਕੀਤੇ ਜਾਣ ਤੋਂ ਬਾਅਦ ਗੋਪਨੀਯਤਾ ਅਤੇ ਨਾਗਰਿਕ ਆਜ਼ਾਦੀਆਂ ਦੇ ਮਾਹਰਾਂ ਨੇ ਨੋਟ ਕੀਤਾ ਹੈ ਕਿ ਪ੍ਰਸਤਾਵਿਤ ਕਾਨੂੰਨ ਦੇ ਵਿੱਚ ਕਈ ਉਪਾਅ ਸ਼ਾਮਲ ਨੇ ਜੋ 100 ਪੰਨਿਆਂ ਤੋਂ ਵੱਧ ਲੰਬਾ ਹੈ, ਜਿਨ੍ਹਾਂ ਦੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੁਆਰਾ ਲੰਮੇ ਸਮੇਂ ਤੋਂ ਬੇਨਤੀ ਕੀਤੀ ਗਈ ਹੈ, ਪਰ ਇਹ ਸਿੱਧੇ ਤੌਰ ਤੇ ਸਰਹੱਦੀ ਸੁਰੱਖਿਆ ਦੇ ਨਾਲ ਜੁੜੇ ਨਹੀਂ ਜਾਪਦੇ। ਸਾਰੀਆਂ ਵਿਰੋਧੀ ਪਾਰਟੀਆਂ ਨੇ ਸੰਭਾਵੀ ਤੌਰ ਤੇ ਜ਼ਿਆਦਾ ਪਹੁੰਚ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। NDP ਤੇ ਕੰਜ਼ਰਵੇਟਿਵ ਦੋਵਾਂ ਨੇ ਆਖਿਆ ਕਿ ਉਹ ਬਿੱਲ ਨੂੰ ਇਸ ਦੇ ਮੌਜੂਦਾ ਰੂਪ 'ਚ ਸਮਰਥਨ ਨਹੀਂ ਦੇਣਗੇ, ਜਿਸ ਨਾਲ ਸਵਾਲ ਉੱਠ ਰਹੇ ਨੇ ਕਿ C2 ਘੱਟ ਗਿਣਤੀ ਸੰਸਦ 'ਚ ਕਿਵੇਂ ਪਾਸ ਹੋ ਸਕਦਾ ਹੈ।
ਇਹ ਆਨੰਦ ਸੰਗਾਰੀ ਲਈ ਇੱਕ ਹੋਰ ਝਟਕਾ ਹੈ, ਜੋ ਪਹਿਲਾਂ ਹੀ ਲਿਬਰਲ ਸਰਕਾਰ ਦੇ ਬੰਦੂਕ ਵਾਪਸੀ ਪ੍ਰੋਗਰਾਮ ਤੇ ਸਵਾਲ ਉਠਾਉਣ ਵਾਲੀਆਂ ਆਪਣੀਆਂ ਟਿੱਪਣੀਆਂ ਕਾਰਨ ਅਸਤੀਫੇ ਦੀਆਂ ਮੰਗਾਂ ਨਾਲ ਜੂਝ ਰਿਹਾ ਹੈ। ਇੱਕ ਸੂਤਰ ਨੇ ਦੱਸਿਆ ਹੈ ਕਿ ਨਵਾਂ ਬਿੱਲ ਜਲਦੀ ਹੀ ਨੋਟਿਸ ਪੇਪਰ ਤੇ ਆਉਣ ਦੀ ਉਮੀਦ ਹੈ, ਜਿਸ ਨਾਲ ਇਸ ਹਫ਼ਤੇ ਦੇ ਅੰਤ 'ਚ ਹਾਊਸ ਆਫ ਕਾਮਨਸ 'ਚ ਪੇਸ਼ ਕੀਤੇ ਜਾਣ ਲਈ ਰਾਹ ਪੱਧਰਾ ਹੋ ਜਾਵੇਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।